ਲਓ ਜੀ, ਅਗਲਾ ਗੀਤ ਪੇਸ਼ ਕਰਨ ਲੱਗੇ ਹਾਂ, ਜਵਾਨੀ ਵੇਲੇ ਦਾ ਪਿਆਰ। ਅਖੀਰ ਦੋਵਾਂ ਨੇ ਵੱਖਰੋ ਵੱਖਰੀ ਥਾਵਾਂ ਤੇ ਵਿਆਹ ਕਰਵਾ ਕੇ ਘਰ ਵਸਾ ਲਿਆ। ਜਦੋਂ ਕਦੇ ਜ਼ਿੰਦਗੀ ਦੇ ਮੋੜ ਤੇ ਟੱਕਰਦੇ ਨੇ, ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਆ। ਸੁਣਨਾ ਜਰਾ ਗੌਰ ਨਾਲ ਹੈ ਜੀ। ਉਹ ਯਾਰ ਪਾਣੀ ਪਈ ਇਹਨੂੰ। ਥਾਵਾਂ ਤੇ ਮਾਪਿਆਂ ਤੋਂ ਡਰਦਿਆਂ ਨੇ ਕਿਤੇ ਦੂਰ ਵਿਆਹ ਕਰਵਾ ਲੈਂਦੇ ਆ। ਜਦੋਂ ਕਿਤੇ ਦੂਰ ਦੀ ਰਿਸ਼ਤੇਦਾਰੀ 'ਚ ਟੱਕਰਦੇ ਆ ਕਿਸੇ ਪੈਲਸ 'ਚ, 65-70 ਸਾਲ ਦੇ ਹੋਏ ਹੁੰਦੇ ਆ, ਸ਼ੱਕ ਤਾਂ ਕਿਸੇ ਨੇ ਕੀ ਕਰਨਾ ਹੈ। ਫਿਰ ਇੱਕ ਪਾਸੇ ਹੋ ਕੇ ਗੱਲਾਂ ਕਰਦੇ ਆ ਬਜ਼ੁਰਗ ਜੋੜਾ ਜਰਾ ਸੁਣਨਾ ਗੌਰ ਨਾਲ। ਯਾਰ ਖੁੰਡੀ ਹੈਗੀ ਕਿਸੇ ਕੋਲੇ ਤਾਂ ਦੇ ਦਿਓ ਮੈਨੂੰ, ਮੈਂ ਵੀ ਬੁੜਾ ਬਣਨਾ। ਤੁਹਾਨੂੰ ਮੈਂ ਇੱਕ ਨਵੀਂ ਗੱਲ ਦੱਸਣ ਲੱਗਿਆ ਗੀਤ ਤੋਂ ਪਹਿਲਾਂ। ਇਹਨੂੰ ਕਹਿੰਦੇ ਆ ਸਲੋਤਰੂ। ਪੰਜਾਬੀ ਬੋਲੀ ਇੰਨੀ ਅਮੀਰ ਹੈ, ਇਹ ਕਿਸੇ ਭਾਸ਼ਾ ਦਾ ਅੱਖਰ ਹੈ ਸਲੋਤਰੂ, ਪਰ ਪੰਜਾਬੀ ਨੇ ਆਪਦੇ ਢਿੱਡ 'ਚ ਇਹਨੂੰ ਜ਼ਬਤ ਕਰ ਲਿਆ। ਪੜ੍ਹੇ ਲਿਖੇ ਬੰਦੇ ਸਮਝਣਗੇ ਵੀ ਜ਼ਬਤ ਕਰ ਲਈ, ਕਿਸੇ ਦੀ ਬੋਲੀ ਹਜਮ ਕਰ ਲਈ, ਉਹਨੂੰ ਆਪਦਾ ਬਣਾ ਲਿਆ। ਸਲੋਤਰੂ ਕਿਸੇ ਭਾਸ਼ਾ ਹੋਰ ਦਾ ਸ਼ਬਦ ਹੈ, ਪੰਜਾਬੀ ਨੇ ਆਪਦੇ ਪੇਟ 'ਚ ਪਾ ਲਿਆ ਇਹਨੂੰ ਤੇ ਜੱਟਾਂ ਦਾ ਬਣ ਗਿਆ ਸਲੋਤਰੂ। ਠੀਕ ਹੈ ਨਾ? ਆਓ ਜੀ। ਆ ਜਾ ਬਹਿ ਜਾ ਆਨੰਦ ਕੁਰੇ, ਕੀ ਆ ਤੇਰਾ ਹਾਲ?
ਚੰਗੀਆਂ ਜਵਾਲਸੀਆਂ ਸਤਿ ਸ੍ਰੀ ਅਕਾਲ।
ਆ ਜਾ ਬਹਿ ਜਾ ਆਨੰਦ ਕੁਰੇ, ਕੀ ਆ ਤੇਰਾ ਹਾਲ?
ਚੰਗੀਆਂ ਜਵਾਲਸੀਆਂ ਸਤਿ ਸ੍ਰੀ ਅਕਾਲ।
ਉਂਗਲੀ ਨਾ ਦੱਸ ਕਿਹਦਾ ਲਾਈ ਫਿਰੇ ਬਾਲ।
ਇਹ ਤੇ ਵੀ ਮੈਂ ਪੁੱਤਰੇ ਨੂੰ ਲੈ ਕੇ ਆਈ ਨਾਲ।
ਉਂਗਲੀ ਨਾ ਸਿੰਡਲ ਜਲਾਈ ਫਿਰੇ ਬਾਲ।
ਇਹ ਤੇ ਵੀ ਮੈਂ ਪੁੱਤਰੇ ਨੂੰ ਲੈ ਕੇ ਆਈ ਨਾਲ।
ਆ ਜਾ ਬਹਿ ਜਾ ਖੁੰਡ ਤੇ ਦੋ ਕਰ ਲਈਏ ਗੱਲਾਂ। ਆ ਜਾ ਬਹਿ ਜਾ ਖੁੰਡ ਤੇ ਦੋ ਕਰ ਲਈਏ ਗੱਲਾਂ, ਮਸਾਂ ਰੱਬ ਨੇ ਸਬੱਬ ਨਾਲ ਮੇਲੇ।
ਫੁੱਲ ਤੇ ਪਲਾਇਆ ਨਾ ਕਦੇ।
ਯਾਦ ਆਉਂਦੇ ਆ ਜਵਾਨੀ ਵਾਲੇ ਵੇਲੇ।
ਫੁੱਲ ਤੇ ਪਲਾਇਆ ਨਾ ਕਦੇ।
ਯਾਦ ਅਜੇ ਤਾਂ ਕਰੇਂਗੀ, ਯਾਦ ਆਉਂਦੇ ਆ ਜਵਾਨੀ ਵਾਲੇ ਵੇਲੇ।
ਯਾਦ ਹੈ ਕਿ ਭੁੱਲ ਗਈ ਤੂੰ ਪਹਿਲੀ ਵਾਰੀ ਜਦੋਂ ਸਾਡੇ ਖੂਹ ਤੇ ਆਈ ਸੀ।
ਪਾਣੀ ਵਾਲਾ ਘੜਾ ਤੂੰ ਚੁਕਾਉਣ ਦੇ ਬਹਾਨੇ ਉਦੋਂ ਵੀ ਬੁਲਾਈ ਸੀ।
ਯਾਦ ਹੈ ਕਿ ਭੁੱਲ ਗਈ ਤੂੰ ਪਹਿਲੀ ਵਾਰੀ ਜਦੋਂ ਸਾਡੇ ਖੂਹ ਤੇ ਆਈ ਸੀ।
ਪਾਣੀ ਵਾਲਾ ਘੜਾ ਤੂੰ ਚੁਕਾਉਣ ਦੇ ਬਹਾਨੇ ਉਦੋਂ ਵੀ ਬੁਲਾਈ ਸੀ।
ਵਾਹਿਗੁਰੂ ਦੀ ਸਹੁੰ ਬੜੀ ਲੱਗੀ ਸੀ ਪਿਆਰੀ।
ਕੰਗ ਬੁੱਤ ਵਿੱਚ ਦੀ ਤੁਮਾਰੀ ਟਿਚਕਾਰੀ।
ਵਾਹਿਗੁਰੂ ਦੀ ਸਹੁੰ ਬੜੀ ਲੱਗੀ ਸੀ ਪਿਆਰੀ।
ਕੰਗ ਬੁੱਤ ਵਿੱਚ ਦੀ ਤੁਮਾਰੀ ਟਿਚਕਾਰੀ।
ਤੂੰ ਵੀ ਤਾਂ ਸੀ ਹੱਸ ਕੇ ਹਿਲਾ ਗਈ ਫੁਲਕਾਰੀ।
ਚੋਰੀ ਚੋਰੀ ਮਿਲਦੇ ਰਹੇ ਸੀ ਵਾਰੋ ਵਾਰੀ।
ਹੌਲੀ ਹੌਲੀ ਫੇਰ ਕਿੰਨਾ ਪੈ ਗਿਆ ਸੀ ਮੋਹ, ਹੌਲੀ ਹੌਲੀ ਫੇਰ ਕਿੰਨਾ ਪੈ ਗਿਆ ਸੀ ਮੋਹ। ਪਹਿਲਾਂ ਪਾਪੜ ਬਥੇਰੇ ਆਪਾਂ ਬੇਲੇ।
ਭੁੱਲ ਤੇ ਭੁਲਾ ਨਾ ਕਦੇ,
ਯਾਦ ਆਉਂਦੇ ਆ ਜਵਾਨੀ ਵਾਲੇ ਵੇਲੇ।
ਭੁੱਲ ਤੇ ਭੁਲਾ ਨਾ ਕਦੇ।
ਯਾਦ ਆਉਂਦੇ ਆ ਜਵਾਨੀ ਵਾਲੇ ਵੇਲੇ।
ਕੋਟੀ ਬਾਟੀ ਖੇਡਦਾ ਹੁੰਦਾ ਸੀ ਜਦੋਂ, ਕਿੱਡਾ ਸੋਹਣਾ ਸੀ ਜਵਾਨ ਤੂੰ।
ਕੌਡੀ ਬਾਡੀ, ਹੁਣ ਤਾਂ ਕੱਲੀ ਬਾਡੀ ਰਹਿ ਗਈ।
ਕੋਟੀ ਬਾਟੀ ਖੇਡਦਾ ਹੁੰਦਾ ਸੀ ਜਦੋਂ, ਕਿੱਡਾ ਸੋਹਣਾ ਸੀ ਜਵਾਨ ਤੂੰ।
ਅੱਡੀ ਮਾਰ ਗਿੱਧੇ ਵਿੱਚ ਨੱਚਦੀ ਹੁੰਦੀ ਸੀ ਪੂਰੀ ਸੀ ਰਕਾਨ ਤੂੰ।
ਕੋਟੀ ਬਾਟੀ ਖੇਡਦਾ ਹੁੰਦਾ ਸੀ ਜਦੋਂ, ਕਿੱਡਾ ਸੋਹਣਾ ਸੀ ਜਵਾਨ ਤੂੰ।
ਅੱਡੀ ਮਾਰ ਗਿੱਧੇ ਵਿੱਚ ਨੱਚਦੀ ਹੁੰਦੀ ਸੀ ਪੂਰੀ ਸੀ ਰਕਾਨ ਤੂੰ।
ਹੁਣ ਤਾਂ ਵੀ ਤੇਰੇ ਹੱਥ ਖੁੰਡੀ ਵੀ ਫੜਾ ਤੇ।
ਹੈਂ?
ਹੁਣ ਤਾਂ ਵੀ ਤੇਰੇ ਹੱਥ ਖੁੰਡੀ ਵੀ ਫੜਾ ਤੇ।
ਆ ਤੇਰੀਆਂ ਵੀ ਅੱਖਾਂ ਉੱਤੇ ਐਨਕ ਲਵਾਤੀ।
ਹੁਣ ਤਾਂ ਵੀ ਤੇਰੇ ਹੱਥ ਖੁੰਡੀ ਵੀ ਫੜਾ ਤੇ।
ਤੇਰੀਆਂ ਵੀ ਅੱਖਾਂ ਉੱਤੇ ਐਨਕ ਲਵਾਤੀ।
ਚੰਦਰੀਆਂ ਨੂੰ ਹੁਣੇ ਮੈਂ ਜਮਾ ਹੀ ਹਰਾ ਤੇ।
ਮੁੰਡੇ ਮੈਨੂੰ ਕਹਿ ਕੇ ਟੱਪ ਜਾਂਦੇ ਬਾਬਾ ਝਾਤੀ, ਮੁੰਡੇ ਮੈਨੂੰ ਕਹਿੰਦੇ ਟੱਪ ਜਾਂਦੇ ਬਾਬਾ ਝਾਤੀ। ਇਹਨਾਂ ਨੂੰ ਕੀ ਪਤਾ ਅਸੀਂ ਜੰਮੇ ਤਾਂ ਨਹੀਂ ਬੁੜੇ, ਇਹਨਾਂ ਨੂੰ ਕੀ ਪਤਾ ਅਸੀਂ ਜੰਮੇ ਤਾਂ ਨਹੀਂ ਬੁੜੇ, ਰੰਗ ਅਸੀਂ ਵੀ ਜਵਾਨੀ ਵਾਲੇ ਖੇਲੇ।
ਭੁੱਲ ਤੇ ਭੁਲਾ ਨਾ ਕਦੇ,
ਯਾਦ ਆਉਂਦੇ ਆ ਜਵਾਨੀ ਵਾਲੇ ਵੇਲੇ।
ਭੁੱਲ ਤੇ ਭੁਲਾ ਨਾ ਕਦੇ। ਯਾਦ ਆਉਂਦੀ ਆ ਜਵਾਨੀ ਵਾਲੇ ਵੇਲੇ। ਜਦੋਂ ਸੀ ਮਿਲਾਪਾਂ ਦੀ ਉਮਰ ਸਾਡੀ ਵੇਖ ਚੜ੍ਹਦੇ ਸੀ ਲੋਕ ਨਾ।
ਹੁਣ ਭਾਵੇਂ ਸਾਰਾ ਦਿਨ ਬੈਠੇ ਰਹੀਏ ਇਕੱਠੇ ਰਹੀ ਰੋਕ ਟੋਕ ਨਾ।
ਜਦੋਂ ਸੀ ਮਿਲਾਪਾਂ ਦੀ ਉਮਰ ਸਾਡੀ ਵੇਖ ਚੜ੍ਹਦੇ ਸੀ ਲੋਕ ਨਾ।
ਹੁਣ ਭਾਵੇਂ ਸਾਰਾ ਦਿਨ ਬੈਠੇ ਰਹੀਏ ਇਕੱਠੇ ਰਹੀ ਰੋਕ ਟੋਕ ਨਾ।
ਚੰਗਾ ਸੀ ਬੁਲਾਏ ਜਿਹੜਾ ਵੇਲਾ ਗਿਆ ਬੀਤ।
ਮਿਲ ਕੇ ਵਿਛੋੜੇ ਪੈਣੇ ਆਸ਼ਿਕਾਂ ਦੀ ਰੀਤ।
ਚੰਗਾ ਸੀ ਬੁਲਾਏ ਜਿਹੜਾ ਵੇਲਾ ਗਿਆ ਬੀਤ।
ਮਿਲ ਕੇ ਵਿਛੋੜੇ ਪੈਣੇ ਆਸ਼ਿਕਾਂ ਦੀ ਰੀਤ।
ਚੁਗਲਾਂ ਦੇ ਯਾਰੇ ਆਉਂਦਾ ਸਾਹਮਣੇ ਪ੍ਰੀਤ।
ਇਹ ਅੱਖੀ ਕਿਤੇ ਸਾਡਾ ਨਾ ਬਣਾ ਦੇ ਕੋਈ ਗੀਤ। ਕਾਲ ਚੜਾਣੀ ਪਿੰਡ ਵਿੱਚ ਅੱਗੇ ਇਹਨੇ ਐਵੇਂ ਬੁੜੇ ਦੋ ਪੜਕੀ ਵਿੱਚ ਦੇ ਲੇ।
ਭੁੱਲ ਤੇ ਭੁਲਾ ਨਾ ਕਦੇ,
ਯਾਦ ਆਉਂਦੇ ਆ ਜਵਾਨੀ ਵਾਲੇ ਵੇਲੇ।
ਭੁੱਲ ਤੇ ਭੁਲਾ ਨਾ ਕਦੇ।
ਯਾਦ ਆਉਂਦੇ ਆ ਜਵਾਨੀ ਵਾਲੇ ਵੇਲੇ।